ਬੀਤੇ ਦਿਨੀ ਜ਼ਿਲ੍ਹਾ ਰੋਪੜ ਦੇ ਸ਼ਹਿਰ ਨੰਗਲ, ਜਿੱਥੇ ਵਿਸ਼ਵ ਹਿੰਦੂ ਪਰਿਸ਼ਦ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਪ੍ਰਭਾਕਰਨ ਦੀ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਸਥਿਤੀ ਕਾਫੀ ਤਣਾਅਪੂਰਨ ਬਣੀ ਹੋਈ ਹੈ। ਹਰ ਪਾਸੇ ਜਾਮ ਲੱਗੇ ਹੋਏ ਹਨ। ਨੰਗਲ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਹੈ ਪਰਿਵਾਰ ਦੇ ਮੈਂਬਰਾਂ ਅਤੇ ਇਲਾਕਾ ਨਿਵਾਸੀਆਂ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਸੀਸੀਟੀਵੀ ਆਨ ਤੇ ਵੀ ਪੁਲਿਸ ਕਾਰਵਾਈ ਨਹੀਂ ਕਰ ਰਹੀ। ਮੌਕੇ ਤੇ ਜ਼ਿਲ੍ਹਾ ਭਾਜਪਾ ਪ੍ਰਧਾਨ ਲਾਲਪੁਰਾ, ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਅਤੇ ਸਾਬਕਾ ਮੰਤਰੀ ਮਦਨ ਮੋਹਨ ਮਿੱਤਲ ਅਤੇ ਹੋਰ ਸਿਆਸੀ ਆਗੂ ਮੌਕੇ ਤੇ ਹਨ ਤੇ ਸੜਕਾਂ ਤੇ ਜਾਮ ਲਾਈ ਬੈਠੇ ਹਨ, ਪਰਿਵਾਰ ਦੇ ਮੈਂਬਰਾਂ ਦੇ ਨਾਲ ਖੜੇ ਹਨ। ਮੌਕੇ ਤੇ ਡਿਪਟੀ ਕਮਿਸ਼ਨਰ, ਐਸਐਸਪੀ ਰੋਪੜ ਅਤੇ ਡੀਆਈਜੀ ਰੇਂਜ ਰੋਪੜ ਅਤੇ ਹੋਰ ਸੀਨੀਅਰ ਅਧਿਕਾਰੀ ਮੌਕੇ ਤੇ ਹਨ। ਕਈ ਵਾਰ ਪਰਿਵਾਰ ਦੇ ਮੈਂਬਰਾਂ ਨਾਲ ਮੀਟਿੰਗ ਕੀਤੀ ਗਈ, ਪਰ ਮੀਟਿੰਗ ਬੇਸਿੱਟਾ ਰਹੀ, ਜਿਸ ਕਾਰਨ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਸਭ ਤੋਂ ਪਹਿਲਾਂ ਬਹੁਤ ਬਹੁਤ ਦੁਖਦ ਘਟਨਾ ਹੋਈ ਹੈ। ਦੁੱਖ ਦਾ ਪ੍ਰਗਟਾਵਾ ਕਰਦੇ। ਓਮ ਸ਼ਾਂਤੀ। Very very sorry, very sorry.
ਦੇ ਦੁੱਖ ਸੁੱਖ ਦਾ ਕੋਈ ਆ ਕੇ ਇੱਥੇ ਪੱਕੀ ਗਰੰਟੀ ਨਹੀਂ ਕਰਦੀ ਸਾਹਿਬ, ਉਦੋਂ ਤਾਈਂ ਆ ਤਾਂ ਇਸੇ ਤਰ੍ਹਾਂ ਹੀ ਬੈਠਾਂਗੇ ਸਾਹਿਬ। ਕਿਸੇ ਦੀ ਅਗਰ ਕੋਈ ਆਪਰੇਸ਼ਨ ਹੈ, ਜਾਣ ਦਿਓ ਸਾਹਿਬ। ਮੇਰੀ ਬੇਨਤੀ, ਹੱਥ ਕਰਕੇ ਸਾਈਡ ਚੋਂ ਕੱਢਣ ਦਿਓ, ਕਿਹਨੂੰ ਕੋਈ ਬਾਹਲੀ ਕਾਹਲ ਹੋਈ ਖੜੀ ਹੈ, ਕਰਵਾਉਣ ਦਿਓ ਆਪਰੇਸ਼ਨ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਆਪਾਂ ਕਿਸੇ ਇਹ ਜੇ ਇੱਕ ਸ਼ਖਸ ਜਾਂ ਕੋਈ ਇਹ ਜੇ ਹੋਰ ਕੋਈ ਸ਼ਖਸ ਆ ਕੇ ਇਹ ਜੇ ਮੌਕੇ 'ਚ, ਗਮਗੀਨ ਮੌਕੇ ਦੇ ਅੰਦਰ ਭੜਕਾਉਣ ਦਾ ਕੋਈ ਇਸ ਕਿਸਮ ਦਾ ਬਿਆਨ ਛੱਡੇ ਜਾਂ ਕੋਈ ਇਸ ਹਰਕਤ ਕਰੇ, ਆਪਾਂ ਅੱਖਾਂ ਮੀਚਣੀ, ਆਪਾਂ ਪੰਜਾਬ ਦੇਖਣਾ ਸਾਹਿਬ। ਪੰਜਾਬ ਦੇ ਅੰਦਰ ਉਹ ਅੱਗ ਨਹੀਂ ਲੱਗਣ ਦੇਣੀ ਆਪਾਂ। ਇਹ ਲੋਕ ਤਾਂ ਵੋਟਾਂ ਵਾਸਤੇ ਕੁਝ ਵੀ ਕਰ ਜਾਣਗੇ, ਪਰ ਆਪਣੇ ਬੱਚਿਆਂ ਨੇ, ਇਹਨਾਂ ਦਾ ਭਵਿੱਖ ਹੈ, ਜਿਹੜੀ ਬੱਚੀ ਹੈ, ਇਹਨਾਂ ਦਾ ਭਵਿੱਖ ਦੇ ਆਪਾਂ ਆਪਾਂ ਨਿਗਹਿਬਾਨ ਹਾਂ ਸਾਹਿਬ। ਇਸ ਕਰਕੇ ਮੇਰੀ ਬੇਨਤੀ ਹੈ, ਭਾਈਚਾਰਕ ਸਾਂਝ ਦਾ ਟੀਚਾ ਰੱਖ ਕੇ ਉਹਦੇ ਬਾਅਦ ਕੋਈ ਗੱਲ ਕਰਨੀ ਆਪਾਂ। ਉਸ ਸਾਂਝ ਨੂੰ ਬਣਾਏ ਰੱਖੀਏ, ਪੰਜਾਬ ਦੀ ਜਿਹੜੀ ਪਛਾਣ ਹੈ ਉਹਨੂੰ ਬਣਾਏ ਰੱਖੀਏ, ਪੰਜਾਬੀਆਂ ਦਾ ਭਾਈਚਾਰਕ ਸਾਂਝ, ਏਕਤਾ ਬਣਾਈ ਰੱਖੀਏ। ਇਹਦੇ ਕਰਕੇ ਅੱਜ ਬੈਠੇ ਆ। ਪਰ ਮੈਂ ਜਦੋਂ ਤਾਈਂ ਇੱਥੋਂ ਨਹੀਂ ਉੱਠਦਾ ਸਾਹਿਬ, ਚਾਹੇ ਸਾਰੇ ਜਾਂਦੇ ਰਹੋ, ਮੈਂ ਇਕੱਲਾ ਹੀ ਬੈਠਾ ਇੱਥੇ। ਮੈਂ ਕਾਫੀ ਹਾਂ ਜਦ ਐਡਮਿਨਿਸਟ੍ਰੇਸ਼ਨ ਆ ਕੇ ਪਰਿਵਾਰ ਦਾ ਦੁੱਖ ਨਹੀਂ ਵੇਖ।
ਦੇਖੋ ਜੀ, ਕੱਲ ਸ਼ਾਮ ਨੂੰ ਇੱਕ ਮੰਦਭਾਗੀ ਘਟਨਾ ਇੱਥੇ ਨੰਗਲ ਏਰੀਏ 'ਚ ਵਾਪਰੀ ਸੀਗੀ, ਜਦੋਂ ਰੇਲਵੇ ਰੋਡ ਤੇ ਅ, ਜਿਹੜਾ ਵਿਕਾਸ ਪ੍ਰਭਾਕਰ ਹੈਗਾ, ਉਹਦੇ ਦੁਕਾਨ ਵਿੱਚ ਆ ਕਰਕੇ ਦੋ ਬੰਦੇ ਜਿਹੜੇ ਹੈਗੇ ਨੇ, ਇੱਕ ਬੰਦੇ ਨੇ ਅੰਦਰ ਜਾ ਕਰਕੇ ਗੋਲੀ ਮਾਰੀ ਔਰ ਉਹਦੇ ਕਰਕੇ ਉਹਦੀ ਮੌਤ ਹੋ ਗਈ। ਅ, ਉਸ ਚੀਜ਼ ਵਿੱਚ ਸਾਡੀ ਇਨਵੈਸਟੀਗੇਸ਼ਨ ਨਾਲ ਦੇ ਨਾਲ ਸ਼ੁਰੂ ਸ਼ੁਰੂਆਤ ਹੋ ਗਈ ਸੀਗੀ। ਰਾਤ ਨੂੰ ਮੈਂ ਵੀ ਮੌਕੇ ਤੇ ਆ ਕਰਕੇ ਸਾਰਾ ਵਿਜ਼ਿਟ ਕੀਤਾ, ਫੋਰੈਂਸਿਕਸ ਦੀ ਟੀਮ ਨੇ ਵੀ ਜਿਹੜਾ ਹੈਗਾ ਮੌਕਾ ਸੀਨ ਦੇਖਿਆ ਔਰ ਉਸ ਤੋਂ ਬਾਅਦ ਸੀਸੀਟੀਵੀ ਦੀ ਚੈਕਿੰਗ ਵੀ ਸਾਡੀ ਕੱਲ ਰਾਤ ਤੋਂ ਲਗਾਤਾਰ ਜਾਰੀ ਹੈਗੀ ਹੈ। ਕੁਝ ਇੱਕ ਚੀਜ਼ਾਂ ਆਪਣੇ ਕੋਲ ਸਾਹਮਣੇ ਆਈਆਂ ਨੇ, ਕੁਝ ਕਲੂਜ਼ ਆਪਣੇ ਕੋਲ ਸਾਹਮਣੇ ਹੈਗੇ ਨੇ, ਉਹਨਾਂ ਤੇ ਆਪਾਂ ਵਰਕਆਊਟ ਕਰ ਰਹੇ ਹੈਗੇ ਆ।
ਕੁਝ ਇੱਕ ਫੋਟੋਗ੍ਰਾਫਸ ਵੀ ਸਾਡੇ ਕੋਲ ਆਈ ਹੈ, ਜਿਹੜੀ ਤੁਹਾਡੇ ਰਾਹੀਂ, ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਆਪਾਂ ਲੋਕਾਂ ਨੂੰ ਸਰਕੂਲੇਟ ਕੀਤੀ ਹੈਗੀ ਹੈ ਕਿ ਅਗਰ ਉਹਦੀ ਕੋਈ ਪਛਾਣ ਹੋ ਸਕਦੀ ਹੈਗੀ ਹੈ, ਉਹ ਕੀਤੀ ਜਾਵੇ। ਇਸ ਤੋਂ ਇਲਾਵਾ ਬਾਕੀ ਸਾਰੇ ਜ਼ਿਲ੍ਹੇ ਜਿੰਨੇ ਵੀ ਹੈਗੇ ਨੇ, ਮੈਂ ਸਾਰੇ ਐਸਐਸਪੀਜ਼ ਨਾਲ ਗੱਲ ਕੀਤੀ ਹੈਗੀ ਹੈ, ਉਹਨਾਂ ਦੇ ਸੀਆਈਏਜ਼ ਨੂੰ ਵੀ ਆਪਾਂ ਜਿਹੜੀ ਹੈਗੀ ਉਹ ਇਨਫੋਰਮੇਸ਼ਨ ਸ਼ੇਅਰ ਕੀਤੀ ਹੈਗੀ ਹੈ ਕਿ ਇਸ ਦੇ ਰਿਗਾਰਡਿੰਗ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕੀਤੀ ਜਾਵੇ। ਤਫਤੀਸ਼ ਸਾਡੀ ਬਿਲਕੁਲ ਸਹੀ ਡਾਇਰੈਕਸ਼ਨ ਵਿੱਚ ਚੱਲ ਰਹੀ ਹੈਗੀ ਹੈ ਔਰ ਕਾਫੀ ਜਲਦੀ ਜਿਹੜਾ ਹੈਗਾ ਆਪਾਂ ਇਹ ਕੇਸ ਨੂੰ ਟਰੇਸ ਕਰਨ ਵਿੱਚ ਕਾਮਯਾਬ ਹੋਵਾਂਗੇ।
ਇੱਕ
ਦੇਖੋ ਜੀ, ਮੇਰੇ ਨੋਟਿਸ ਵਿੱਚ ਕੁਝ ਕ੍ਰਾਈਮ ਹੈਗੇ ਨੇ ਇੱਥੋਂ ਦੇ ਔਰ ਜਿਹੜੇ ਹੈਗੇ ਨੇ, ਮੈਂ ਆਪਣੀ ਸੀ ਆਈ ਏ ਦੀ ਟੀਮ ਔਰ ਜਿਹੜੇ ਮੇਰੇ ਹੋਰ ਵੀ ਕੋਲ ਸਟਾਫ ਹੈਗੇ ਨੇ ਔਰ ਥਾਣੇ ਦੀ ਟੀਮ ਨੂੰ ਲਗਾ ਕਰਕੇ ਉਹਨਾਂ ਨੂੰ ਟਰੇਸ ਵੀ ਕੀਤਾ ਹੈਗਾ। ਪਰਸੋਂ ਨਰਸੋਂ ਇੱਕ ਇੱਥੇ ਸਨੈਚਿੰਗ ਦਾ ਇੰਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਵੀ ਸਾਡੇ ਕੋਲ ਪੁਖਤਾ ਲੀਡਸ ਹੈਗੀਆਂ ਨੇ ਔਰ ਉਹਦੇ ਵਿੱਚ ਵੀ ਬੰਦੇ ਆਪਾਂ ਆਈਡੈਂਟੀਫਾਈ ਕੀਤੇ ਹੋਏ ਨੇ। ਇਸ ਤੋਂ ਇਲਾਵਾ ਪਹਿਲਾਂ ਇੱਕ ਖੋਹ ਹੋਈ ਸੀਗੀ, ਉਹ ਵੀ ਆਪਾਂ ਜਿਹੜੀ ਟਰੇਸ ਕੀਤੀ ਹੋਈ ਹੈਗੀ ਹੈ। ਤੇ ਕ੍ਰਾਈਮ ਹੁੰਦਾ ਹੈਗਾ, ਉਹਨੂੰ ਟਰੇਸ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈਗੀ, ਚੁਣੌਤੀ ਹੁੰਦੀ ਸਾਡੇ ਵਾਸਤੇ ਔਰ ਅਸੀਂ ਲਗਾਤਾਰ ਉਹਦੇ ਤੇ ਕੰਮ ਕਰ ਰਹੇ ਹਾਂ। ਕੁਛ ਇੱਕ ਇਸ਼ੂਜ਼ ਜਿਹੜੇ ਹੈਗੇ ਨੇ, ਪੱਤਰਕਾਰਾਂ ਨੇ ਵੀ ਔਰ ਵਪਾਰ ਮੰਡਲ ਨੇ ਵੀ ਸਾਡੇ ਸਾਹਮਣੇ ਰੱਖੇ ਨੇ ਕਿ ਪੈਟਰੋਲਿੰਗ ਵਿੱਚ ਕੁਝ ਘਾਟਾ ਹੋਇਆ ਹੈਗਾ ਪਹਿਲਾਂ ਤੋਂ, ਉਹ ਆਪਾਂ ਲੁੱਕ ਆਫਟਰ ਕਰਾਂਗੇ ਔਰ ਜੋ ਵੀ ਇਹਦੇ ਵਿੱਚ ਬਣਦੀ ਕਾਰਵਾਈ ਉਹ ਕਰਾਂਗੇ।
ਕਤਲ ਦਾ ਭੂਮਿਕਾ ਦੇਖਦੇ ਹੋ ਜੀ ਸ਼ਿਵ ਸ਼ਿਵ ਸੈਨਾ?
ਦੇਖੋ ਜੀ, ਹਜੇ it is well it will be very immature ਕਿ ਮੈਂ ਤੁਹਾਨੂੰ ਕੋਈ ਇੱਕ ਜਾ ਕਰਕੇ ਕੋਈ ਕਮੈਂਟਸ ਦੇ ਦਿਆਂ, ਬਟ ਜਿਸ ਹਿਸਾਬ ਨਾਲ ਫਾਇਰ ਆਰਮ ਦਾ ਇਸਤੇਮਾਲ ਹੋਇਆ ਹੈਗਾ ਤੇ ਕੋਈ ਵੀ ਚੀਜ਼ ਡਿਨਾਈ ਨਹੀਂ ਕੀਤੀ ਜਾ ਸਕਦੀ ਹੈਗੀ ਹੈ। ਪਹਿਲਾਂ ਸਾਨੂੰ ਲੱਗ ਰਿਹਾ ਸੀ ਕਿ ਸ਼ਾਇਦ ਰੋਬਰੀ ਦਾ ਐਂਗਲ ਹੋਊਗਾ, ਬਟ ਰੋਬਰੀ the angle ਹੁਣ ਆਪਾਂ ਜਿਹੜਾ ਹੈਗਾ ਸਾਨੂੰ ਨਹੀਂ ਲੱਗਦਾ ਹੈਗਾ, ਬਟ ਕੋਈ ਪਰਸਨਲ ਰੰਜਿਸ਼ ਜਾਂ ਟਾਰਗੇਟਡ ਜਿਹੜਾ ਹੈਗਾ ਇਹ ਮਾਮਲਾ ਹੋ ਸਕਦਾ ਹੈਗਾ ਔਰ ਦੋਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲੈ ਕਰਕੇ ਆਪਾਂ ਚੱਲ ਰਹੇ ਹੈਗੇ ਆ।
ਕੀ ਲੱਗਦਾ ਪ੍ਰੋਫੈਸ਼ਨਲ
ਵੈਪਨ ਉਹਨਾਂ ਦੇ ਕੋਲ ਹੈਗਾ ਔਰ ਇਸ ਚੀਜ਼ ਨੂੰ ਧਿਆਨ ਵਿੱਚ ਰੱਖ ਕਰਕੇ ਆਪਾਂ ਤਫਤੀਸ਼ ਜਿਹੜੀ ਹੈਗੀ ਕਰ ਰਹੇ ਹੈਗੇ।
ਨਹੀਂ, ਕੱਲੀ ਕੱਲੀ ਗਨ ਗਨ ਹੈ ਜੀ, ਕਿਹਾ ਜਾ ਰਿਹਾ ਵੀ ਤੇਜ਼ ਧਾਰ ਹਥਿਆਰ ਨਾਲ ਵੀ ਹਮਲਾ ਕੀਤਾ ਗਿਆ।
ਪ੍ਰੋਫੈਸ਼ਨਲ ਲੱਗਦੇ ਬੰਦੇ?
ਨਹੀਂ ਨਹੀਂ, ਪਹਿਲਾਂ ਸ਼ੁਰੂਆਤ ਵਿੱਚ ਆਇਆ ਸੀਗਾ ਕਿ ਸ਼ਾਇਦ ਦਾਤਰ ਮਾਰ ਕਰਕੇ ਹੱਤਿਆ ਕੀਤੀ ਹੈਗੀ ਹੈ, ਬਟ ਜਦੋਂ ਫੋਰੈਂਸਿਕਸ ਦੀ ਟੀਮ ਨੇ ਮੌਕੇ ਦੀ ਵਿਜ਼ਿਟ ਕੀਤੀ ਤਾਂ ਉੱਥੇ ਸਾਨੂੰ ਜਿਹੜਾ ਹੈਗਾ ਇੱਕ ਖਾਲੀ ਜਿਹੜਾ ਖੋਲ ਹੈਗਾ ਉਹ ਫਾਇਰ ਆਰਮ ਦਾ ਬਰਾਮਦ ਹੋਇਆ ਹੈਗਾ, ਵਿਚ ਸ਼ੋਜ਼ ਕਿ ਜਿਹੜਾ ਹੈਗਾ ਫਾਇਰ ਆਰਮ ਦਾ ਇਸਤੇਮਾਲ ਹੋਇਆ ਹੈਗਾ ਔਰ ਉਦੋਂ ਜਿਹੜਾ ਹੈਗਾ ਆਪਾਂ ਬਾਅਦ ਵਿੱਚ ਜਿਹੜਾ ਡੈੱਡ ਬੋਡੀ ਦੇ ਨਾਲ ਕੋਰੋਬਰੇਟ ਵੀ ਕੀਤਾ ਹੈਗਾ ਤੇ ਇੱਕ ਹੈਡ ਇੰਜਰੀ ਜਿਹੜੀ ਹੈਗੀ ਹੈ that corroborates this thing. ਤੋਂ ਕੰਟਰੀ ਮੇਡ ਵੈਪਨ ਜਿਹੜਾ ਹੈਗਾ ਮੋਸਟ ਪ੍ਰੋਬਬਲੀ ਇਹਦੇ ਵਿੱਚ ਇਸਤੇਮਾਲ ਹੋਇਆ, but this is part of investigation. ਕੋਈ ਵੀ ਚੀਜ਼ ਮੈਂ ਹਜੇ ਪੁਖਤਾ ਤਰੀਕੇ ਦੇ ਨਾਲ ਇਸ ਰਿਗਾਰਡਿੰਗ ਨਹੀਂ ਕਹਿ ਸਕਦਾ ਹੈਗਾ ਕਿ ਹਾਂ ਉਹ ਕੰਟਰੀ ਮੇਡ ਹੀ ਸੀਗਾ ਜਾਂ ਵੈਪਨ ਜਿਹੜਾ ਹੈਗਾ ਉਹ ਕਾਫੀ ਹਾਈ ਗ੍ਰੇਡ ਦਾ ਸੀਗਾ, ਬਟ it is ਸ਼ੋਰ ਕਿ ਇਹ ਬੰਦਾ ਜਿਹੜਾ ਹੈਗਾ ਉਹ ਉਹਨੂੰ ਮਾਰਨ ਦੀ ਨੀਅਤ ਨਾਲ ਹੀ ਉੱਥੇ ਆਏ ਸੀਗੇ ਔਰ ਉਹਨਾਂ ਨੇ ਕਤਲ ਕੀਤਾ ਹੈਗਾ।
ਜਿਸ ਤਰ੍ਹਾਂ ਤੁਸੀਂ ਤਾਂ ਆਪ ਇਹ ਪ੍ਰੋਫੈਸ਼ਨਲ ਲੱਗਦੇ ਸੀ ਜਾਂ ਵੈਸੇ ਹੀ
ਨਹੀਂ ਦੇਖੋ, ਹੁਣ ਹਜੇ ਤੱਕ ਜਦੋਂ ਤੱਕ ਬੰਦੇ ਫੜੇ ਨਹੀਂ ਜਾਂਦੇ ਉਦੋਂ ਤੱਕ ਆਪਾਂ ਕਹਿ ਨਹੀਂ ਸਕਦੇ ਕਿ ਉਹਨਾਂ ਦਾ ਪੁਰਾਣਾ ਰਿਕਾਰਡ ਕਿਹੋ ਜਿਹਾ ਹੈਗਾ, ਵਰ ਦੇ ਪ੍ਰੋਫੈਸ਼ਨਲ ਜਾਂ ਉਹਨਾਂ ਦਾ ਕੋਈ ਪੁਰਾਣਾ।
ਉਹਨਾਂ ਦੇ ਤਰੀਕੇ ਦਾ ਤਾਂ ਪਤਾ ਲੱਗਦਾ ਹੋਵੇ, ਤਰੀਕੇ ਨਾਲ ਕਰਦੇ ਸੀਗੇ ਤੇ ਜਿਸ ਤਰੀਕੇ ਨਾਲ ਕੀਤਾ।
ਦੇਖੋ ਜੀ, ਜਿਹੜਾ ਬੰਦਾ ਉੱਥੇ ਆਇਆ ਹੈਗਾ ਔਰ ਆ ਕਰਕੇ ਉਹ ਦੋ ਬੰਦਿਆਂ ਨੇ ਪਹਿਲਾਂ ਸਕੂਟੀ ਖੜੀ ਕੀਤੀ ਹੈਗੀ, ਇੱਕ ਬੰਦਾ ਬਾਹਰ ਰੁਕ ਜਾਂਦਾ, ਦੂਜਾ ਜਾ ਕੇ ਅੰਦਰ ਇਨਸੀਡੈਂਟ ਜਿਹੜਾ ਹੋਇਆ ਉਹਨੂੰ ਉਹ ਕਰਕੇ ਚਲਾ ਜਾਂਦਾ ਹੈਗਾ ਤੇ it is well planned murder ਜਿਹਨੂੰ ਆਪਾਂ ਤਫਤੀਸ਼ ਕਰ ਰਹੇ ਹੈਗੇ ਹਾਂ।
ਸਰ, ਜਿਹੜਾ ਸੀਸੀਟੀਵੀ ਵੀ ਚੈੱਕ ਕੀਤੇ ਗਏ ਰਾਤੀ, ਤੁਹਾਡਾ ਪੁਲਿਸ ਵੱਲੋਂ ਕੋਈ ਫੋਟੋ ਜਾਰੀ ਕੀਤੀ ਗਈ?
ਬਿਲਕੁਲ, ਮੈਂ ਹੁਣੇ ਦੱਸਿਆ ਤੁਹਾਨੂੰ ਕਿ ਇੱਕ ਫੋਟੋਗ੍ਰਾਫ ਜਿਹੜਾ ਹੈਗਾ ਆਪਾਂ ਜਾਰੀ ਕੀਤਾ ਹੈਗਾ ਸਾਰਿਆਂ ਨੂੰ, ਜਿਹਨੂੰ ਕਿ ਪਛਾਣ ਕਰਕੇ ਜੋ ਵੀ ਬੰਦਾ ਸਾਨੂੰ ਪੁਖਤਾ ਇਨਫੋਰਮੇਸ਼ਨ ਦਿੰਦਾ ਹੈਗਾ, ਉਹਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਔਰ ਉਸ ਤੋਂ ਇਲਾਵਾ ਵੀ ਸਾਡੇ ਕੋਲ ਕੁਝ ਇੱਕ ਲੀਡਸ ਹੈਗੀਆਂ ਨੇ ਜਿੱਤੇ ਆਪਾਂ ਕੰਮ ਕਰ ਰਹੇ ਹੈਗੇ ਹਾਂ, ਔਰ ਮੈਂ ਸਾਰੀਆਂ ਚੀਜ਼ਾਂ ਇੱਥੇ ਤੁਹਾਡੇ ਵਿਚਕਾਰ ਡਾਈਵਲਜ ਨਹੀਂ ਕਰ ਸਕਦਾ because ਉਹ ਸਾਡੇ ਵਾਸਤੇ ਇਨਵੈਸਟੀਗੇਸ਼ਨ ਵਾਸਤੇ ਵੀ ਹੈਂਪਰਿੰਗ ਹੋ ਸਕਦੀਆਂ ਹੈਗੀਆਂ ਨੇ। ਬਟ we assure you ਕਿ ਆਪਾਂ ਤਫਤੀਸ਼ ਵਿੱਚ ਪੂਰੀ ਤਰੀਕੇ ਦੇ ਨਾਲ ਲੱਗੇ ਹੋਏ ਹਾਂ ਔਰ ਸਾਡੇ ਨਾਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਵੀ ਜਿਹੜੀ ਹੈਗੀ ਹੈ, ਉਹ ਮ- ਮੋਹਾਲੀ ਤੋਂ ਆ ਕਰਕੇ ਉਹ ਵੀ ਲੱਗੀ ਹੋਈ ਹੈ ਤੇ we will soon trace it.
Jagbani T V ਲਈ ਮੈਂ ਹਰੀਸ਼ ਬਟਲਾ, ਨੰਗਲ।